ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਬਹੁਤ ਹੀ ਵਧੀਆ ਅਸੀਂ ਚੀਜ਼ ਤੁਹਾਡੇ ਲਈ ਲੈ ਕੇ ਆਏ ਹਾਂ, ਕਿਉਂਕਿ ਜ਼ਿੰਦਗੀ 'ਚ ਲੋਕਾਂ ਕੋਲ ਪੈਸਾ ਬਹੁਤ ਪਿਆ, ਪਰ ਦਿਲ ਨੂੰ ਸਕੂਨ ਦੇਣ ਵਾਲੀ ਜਗ੍ਹਾ ਮਤਲਬ ਕਿ ਉਹ ਲੱਭਦੇ ਫਿਰਦੇ ਹੁੰਦੇ ਵੀ ਕਿੱਥੇ ਦਿਲ ਨੂੰ ਸਕੂਨ ਮਿਲੇ, ਕਿੱਥੇ ਵਧੀਆ ਜਗ੍ਹਾ ਹੋਵੇ। ਬਡਾਲੇ ਰੋਡ ਤੇ, ਬਡਾਲੇ ਤੋਂ ਦਸ ਪੰਦਰਾਂ ਮਿੰਟ ਦਾ ਰਸਤਾ, ਇੱਥੇ ਚੁੰਨੀ ਨੇੜੇ ਹੀ ਹੈ, ਸਿਰਫ ਪੰਜ ਮਿੰਟ ਦਾ ਰਸਤਾ, ਪੰਜ ਕਿਲੋਮੀਟਰ ਹੈ। ਵਾਈਟ ਹਾਊਸ ਜਿਹੜਾ ਲੈ ਕੇ ਆਏ ਆ, ਫਾਰਮ ਹਾਊਸ ਹੈ। ਆਜੋ ਆਪਾਂ ਤੁਹਾਨੂੰ ਇਹਦੇ ਦਿਖਾਉਂਦੇ ਆ ਵੀ ਅੰਦਰ ਕੀ ਕੀ ਹੈ, ਕੀ ਫੈਸਿਲਿਟੀਆਂ। ਤੇ ਕੈਮਰਾਮੈਨ ਨੂੰ ਮੈਂ ਕਹੂੰਗਾ ਇੱਕ ਵਾਰੀ ਬਾਹਰੋਂ ਵੀ ਦਿਖਾ ਦੇਵੇ। ਲਾਈਟ ਵਗੈਰਾ ਬਹੁਤ ਸੁੰਦਰ ਲੱਗੀ ਹੈ। ਜਿਨ੍ਹਾਂ ਨੇ ਤਿਆਰ ਕੀਤਾ ਉਹ ਸਾਡੇ ਇਲਾਕੇ ਦੇ ਬਹੁਤ ਰਿਚ ਮੈਨ ਹੈ, ਉਹਨਾਂ ਨੇ ਤਿਆਰ ਕੀਤਾ। ਤੇ ਇਹ ਜਿਹੜਾ ਬਣਿਆ ਵਾ, ਜੇ ਅਗਰ ਮੈਂ ਗੱਲ ਕਰਾਂ ਵੀ ਇਹਦੀ ਜਿਹੜੀ ਜਗ੍ਹਾ ਉਹ ਘੱਟੋ ਦੀ ਘੱਟ ਬਈ ਸਾਢੇ ਅੱਠ ਸੌ
ਅੱਠ ਸੌ ਸੱਠ
ਅੱਠ ਸੌ ਸੱਠ ਗਜ ਦੇ ਵਿੱਚ ਇਹ ਬਣਿਆ ਹੋਇਆ, ਬਹੁਤ ਖੁੱਲ੍ਹਾ ਡੁੱਲਾ। ਤੇ ਆਓ ਆਪਾਂ ਅੰਦਰ ਤੁਹਾਨੂੰ ਦਿਖਾਈਏ ਵੀ ਇਹਦੇ ਵਿੱਚ ਕੀ ਹੈ। ਸਭ ਤੋਂ ਪਹਿਲਾਂ ਜਿਹੜਾ ਸਵਿਮਿੰਗ ਪੂਲ ਬਣਿਆ ਹੋਇਆ ਬਹੁਤ ਵਧੀਆ, ਵੀ ਜੇ ਕਿਸੇ ਨੇ ਪਰਿਵਾਰ ਲਈ ਲੈਣੀ ਹੈ, ਬੱਚਿਆਂ ਵਾਸਤੇ ਲੈਣੀ ਹੈ, ਤਾਂ ਮਤਲਬ ਕਿ ਜਿਹੜਾ ਆਹ ਸਵਿਮਿੰਗ ਪੂਲ ਬਣਿਆ ਹੋਇਆ ਬਹੁਤ ਵਧੀਆ ਬਣਿਆ ਹੋਇਆ। ਤੇ ਇਹਦੇ ਜਿੱਦਾਂ ਗਰਮੀ ਦੇ ਵਿੱਚ ਬੱਚਿਆਂ ਦੇ ਨਾਲ ਬਈ ਇੰਜੋਏ ਕਰਨਾ, ਤੇ ਬਹੁਤ ਸੁੰਦਰ ਲੋਕੇਸ਼ਨ ਦੇ ਵਿੱਚ ਇਹ ਬਣਿਆ ਵਾ ਗਰਮੀ ਦੇ ਆਨੰਦ ਵਾਸਤੇ। ਤੇ ਆਓ ਇਹ ਮੇਨ ਰਸਤਾ, ਇਸ ਦੇ ਵਿੱਚ ਅਸੀਂ ਵੀ ਆਏ ਆ। ਸੱਚ ਜਾਣਿਓ ਵੀ ਦਿਲ ਨੂੰ ਇੱਕ ਸਕੂਨ ਮਿਲਿਆ, ਕਿਉਂਕਿ ਸ਼ਹਿਰ ਤੋਂ ਥੋੜ੍ਹਾ ਜਿਹਾ ਹਟ ਕੇ ਵੀ ਇੱਕ ਬੈਠਣ ਲਈ ਚੀਜ਼। ਜੇ ਤੁਸੀਂ ਇੱਧਰ ਕੈਮਰਾਮੈਨ ਦਿਖਾ ਰਿਹਾ, ਕੁਰਸੀਆਂ ਟੇਬਲ ਲੱਗੇ ਆ, ਬਹੁਤ ਸੁੰਦਰ ਲਾਈਟਾਂ ਨੇ, ਰਾਤ ਦਾ ਵਿਊ ਹੈ ਸਾਰਾ। ਤੇ ਆਪਣੇ ਫਰੈਂਡਾਂ ਨਾਲ ਜਿੱਦਾਂ ਹੁਣ ਪਾਰਟੀ ਕਰਨੀ ਹੈ ਜਾਂ ਕੋਈ ਹੋਰ ਰਿਸ਼ਤੇਦਾਰਾਂ ਦੇ ਨਾਲ ਪਾਰਟੀ ਰੱਖਣੀ ਹੈ, ਪਾਰਟੀ ਵਰਗੇ ਜਿੱਦਾਂ ਮਰਜ਼ੀ ਪ੍ਰੋਗਰਾਮ ਤੁਸੀਂ ਕਰ ਸਕਦੇ ਹੋ। ਜਾਂ ਜਿਵੇਂ ਕਿਸੇ ਨੇ ਲੈਣਾ ਹੁੰਦਾ ਵੀ ਯਾਰ ਪ੍ਰੋਗਰਾਮਾਂ ਵਾਸਤੇ, ਛੋਟੇ ਮੋਟੇ ਜਿਹੜੇ ਪ੍ਰੋਗਰਾਮ ਹੈ ਤੁਸੀਂ ਬਹੁਤ ਸੋਹਣੇ ਕਰ ਸਕਦੇ ਆ। ਤੇ ਜਿਨ੍ਹਾਂ ਕੋਲ ਪੈਸਾ ਵਾ, ਦਿਲ ਨੂੰ ਸਕੂਨ ਚਾਹੀਦਾ, ਪਰਿਵਾਰ ਲਈ ਜਾਂ ਯਾਰਾਂ ਦੋਸਤਾਂ ਲਈ, ਰਿਸ਼ਤੇਦਾਰਾਂ ਲਈ ਛੋਟੀਆਂ ਪਾਰਟੀਆਂ ਕਰਨੀਆਂ, ਬੈਠਣ ਉੱਠਣ ਲਈ ਬਹੁਤ ਜਗ੍ਹਾ। ਤੇ ਆਓ ਅਸੀਂ ਤੁਹਾਨੂੰ ਲੈ ਕੇ ਜਾਂਦੇ ਹਾਂ ਹੁਣ ਵੀ ਇੱਕ ਬੜਾ ਸੁੰਦਰ ਰੂਮ ਬਣਾਇਆ ਹੋਇਆ ਇਹਨਾਂ ਨੇ, ਉਹ ਰੂਮ ਦਿਖਾਉਂਦੇ ਹਾਂ ਤੁਹਾਨੂੰ, ਜਿਹਦੇ ਨਾਲ ਲੈਟਰਿਨ ਬਾਥਰੂਮ ਅਟੈਚ ਹੈ। ਇਹ ਰੂਮ ਬਣਿਆ ਹੋਇਆ ਬਹੁਤ ਸੁੰਦਰ ਜਿਹੜਾ ਰੂਮ ਬਣਿਆ ਹੋਇਆ ਹੈ। ਇਹਦੇ ਨਾਲ ਕਿਚਨ ਵੀ ਹੈ, ਓਪਨ ਕਿਚਨ ਹੈ ਬਹੁਤ ਸੁੰਦਰ। ਤੇ ਜਿਹੜਾ ਇਹ ਹੈਗਾ ਆਪਣਾ ਟਾਇਲਟ ਬਾਥਰੂਮ, ਬਹੁਤ ਵਧੀਆ ਜਿਹੜਾ ਬਣਿਆ ਹੋਇਆ।
ਤੇ ਇੱਕ ਹੋਰ ਬੜੀ ਸੁੰਦਰ ਗੱਲ ਹੈ ਵੀ ਜਦੋਂ ਆਪਣੇ ਯਾਰ ਦੋਸਤ, ਰਿਸ਼ਤੇਦਾਰ, ਦੋਸਤ ਮਿੱਤਰ ਜਾਂ ਆਪਾਂ ਪਾਰਟੀ ਕਰਨੀ ਆ, ਫੰਕਸ਼ਨ ਕਰਨੇ ਆ ਇੱਥੇ, ਤਾਂ ਜਿਹੜੀ ਪਾਰਕਿੰਗ ਹੈ ਉਹ ਗੱਡੀਆਂ ਦੀ ਪਾਰਕਿੰਗ ਬਹੁਤ ਵਧੀਆ। ਜਿਹੜਾ ਬਾਹਰ ਜਦੋਂ ਆਪਾਂ ਐਂਟਰ ਹੁੰਦੇ ਹਾਂ, ਉੱਥੇ ਜਿਹੜਾ ਇੰਟਰਲੌਕ ਲਾਇਆ ਹੋਇਆ ਵੀ ਉੱਥੇ ਜਿਹੜੀਆਂ ਗੱਡੀਆਂ ਨੇ ਘੱਟੋ ਦੀ ਘੱਟ ਦਸ ਪੰਦਰਾਂ ਗੱਡੀਆਂ ਦੀ ਜਿਹੜੀ ਪਾਰਕਿੰਗ ਹੈ ਉਹ ਬਹੁਤ ਸੁੰਦਰ ਹੈ। ਤੇ ਜਿਨ੍ਹਾਂ ਨੇ, ਆਜੋ ਆਪਾਂ ਮਾੜਾ ਜਿਹਾ ਹੋਰ ਦਿਖਾ ਦਈਏ ਤੁਹਾਨੂੰ, ਜਿਨ੍ਹਾਂ ਨੇ ਇਹ ਵਾਈਟ ਫਾਰਮ ਹਾਊਸ ਦਾ ਜਿਹੜਾ ਦਿਖਾਉਣਾ ਵਾ, ਇੱਥੇ ਵੀ ਇੱਕ ਆਹ ਬਹੁਤ ਸੋਹਣਾ ਲੋਕੇਸ਼ਨ ਦੇ ਵਿੱਚ ਇਹਨਾਂ ਨੇ ਐਂਟਰੀ ਜਿਹਾ ਕਰਾਇਆ ਵਾ। ਤੇ ਜਿਹੜਾ ਵਾਈਟ ਫਾਰਮ ਹਾਊਸ ਬਣਾਇਆ ਵੀ ਬਹੁਤ ਸੁੰਦਰ ਬਣਾਇਆ। ਇੱਥੇ ਜਿੱਦਾਂ ਹੁਣ ਬੱਚਿਆਂ ਦੇ ਜਾਂ ਵੱਡੇ ਜਿੱਦਾਂ ਹੁਣ ਝੂਲੇ ਵਗੈਰਾ ਵਾ, ਬਹੁਤ ਬਈ ਜੇ ਆਨੰਦ ਲੈਣੇ ਆ ਜ਼ਿੰਦਗੀ ਦੇ, ਮੈਂ ਕਹਿੰਦਾ ਕਿਆ ਬਾਤਾਂ ਨੇ। ਤੇ ਵੀ ਜਿਨ੍ਹਾਂ ਨੇ ਇਹ ਵਧੀਆ ਲੋਕੇਸ਼ਨ ਦੇ ਵਿੱਚ, ਜਿੱਦਾਂ ਹੁਣ ਆਪਾਂ ਇੱਥੇ ਬੈਠੇ ਆ, ਬਈ ਜਿਨ੍ਹਾਂ ਨੇ ਜ਼ਿੰਦਗੀ ਦੇ ਆਨੰਦ ਲੈਣੇ ਆ, ਇਹ ਜਿਹੜੇ ਫਾਰਮ ਦੇ ਜਿਹੜਾ ਵਾਈਟ ਫਾਰਮ ਹਾਊਸ ਹੈ, ਇਹਦਾ ਜੇ ਮਾਲਕ ਬਣਨਾ ਹੈ ਤਾਂ ਤੁਸੀਂ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰਕੇ ਇਹ ਸੋਹਣੇ ਜਿਹੜੇ ਫਾਰਮ ਦੇ ਤੁਸੀਂ ਮਾਲਕ ਬਣ ਸਕਦੇ ਆ। ਸਾਰਿਆਂ ਨੂੰ ਸਤਿ ਸ੍ਰੀ ਅਕਾਲ।